ਪੰਜਾਬ ਕੋਲੋਂ ਕੋਈ ਪਾਣੀ ਨਹੀਂ ਹੈਗਾ ਦੇਣ ਲਈ। ਹਾਂ, ਇਹਨਾਂ ਨੇ ਹੁਣ ਸੰਧੀ ਤੋੜੀ ਆ। ਇੱਧਰ ਸਾਡੇ ਨਾਲ ਪੰਜਾਬ ਦੇ ਦਰਿਆ ਪੈਂਦਾ ਹੈ ਇਹਨਾਂ ਦਾ ਘੱਗਰ, ਜਿਹੜਾ ਹੁਣ ਸੀਜ਼ਨਲ ਹੋ ਗਿਆ। ਕੁਛ ਹਜ਼ਾਰ ਸਾਲ ਪਹਿਲਾਂ ਉੱਪਰ ਅਰਥਕੁਏਕ ਆਉਣ ਕਰਕੇ ਉਹਦਾ ਕਨੈਕਟ ਨਿਕਲ ਗਿਆ ਤੇ ਸਰਸਵਤੀ ਰਿਵਰ ਦਾ ਜਿਹੜਾ ਸੈਟਅਪ ਹੈ ਸਾਰਾ, ਜਿਹਦੇ ਚ ਘੱਗਰ ਵਨ ਆਫ the reverse ਹੈ ਸਰਸਵਤੀ ਸੈਟਅਪ 'ਚ, ਉਹ ਖਤਮ ਹੋ ਗਿਆ। ਇਹ ਉੱਪਰੋਂ ਜਿੱਥੋਂ ਸਿੰਧ ਨਦੀ ਸ਼ੁਰੂ ਹੁੰਦੀ ਹੈ, ਉੱਥੋਂ ਕਿਤੇ ਲਿਆ ਕੇ ਘੱਗਰ ਦੇ ਨਾਲ ਕਨੈਕਟ ਕਰਕੇ ਪਾਣੀ ਉੱਧਰ ਲੈ ਜਾਣ। ਇਹ ਸਾਡੇ ਵਾਲਾ ਜਿਹੜਾ ਅੱਗੇ ਆ ਰਿਹਾ, ਉਹਨੂੰ ਨਾ ਛੇੜਨ ਤੇ ਨਾ ਛੇੜਨ ਦੀ ਜ਼ਰੂਰਤ ਹੈ ਇਹਨਾਂ ਨੂੰ। ਜਿੰਨਾ ਖਰਚਾ, ਜਿੰਨਾ ਰੌਲਾ, ਜਿੰਨਾ ਗੋਲੀਆਂ, ਜਿੰਨੇ ਬੰਦੇ, ਜਿੰਨੇ ਅਸੀਂ ਇਸ ਮਸਲੇ 'ਚ ਆਪਣੀਆਂ ਜਾਨਾਂ ਗਵਾ ਚੁੱਕੇ ਹਾਂ ਪੰਜਾਬ ਵਾਲੇ, ਪੰਜਾਬ ਵਾਲੇ ਨਹੀਂ ਦੇਣ ਲੱਗੇ, ਚਾਹੇ ਬੀਜੇਪੀ ਟਰਾਈ ਕਰ ਲੈਣ, ਚਾਹੇ ਕੋਈ ਹੋਰ ਟਰਾਈ ਕਰ ਲੇ। ਇਹ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਕਹੂੰਗਾ ਜੀ, ਸਾਡੀਆਂ ਇਮੋਸ਼ਨਸ ਦਾ ਖਿਆਲ ਰੱਖਿਓ ਪੰਜਾਬ ਵਾਲਿਆਂ ਦੀ। ਹਾਂ, ਇਹ ਓਨਾ ਹੀ 1000 ਕਰੋੜ ਰੁਪਇਆ ਉੱਪਰ ਲਗਾ ਲੈਣ ਤੇ ਜਿੱਥੋਂ ਕਿਤੇ ਸਿੰਧ ਨਦੀ ਮੇਨ, ਜਿਹੜਾ ਸਾਡਾ ਸਿੰਧੂ ਨਦੀ ਨਹੀਂ, ਜਿਹੜਾ ਮੇਨ ਸਿੰਧ ਰਿਵਰ ਹੈ, ਜਿਹਦੇ ਕਰਕੇ ਸਾਡਾ ਨਾਂ ਪਿਆ, ਉੱਥੋਂ ਪਾਣੀ ਚੁੱਕ ਕੇ ਘੱਗਰ ਚ ਪਾ ਲੈਣ। ਜਿਵੇਂ ਬ੍ਰਹਮਪੁੱਤਰਾ ਤੇ ਚਾਈਨਾ ਵਾਲੇ ਨੇ ਡੈਮ ਬਣਾ ਲਿਆ ਤੇ ਸਾਡਾ ਰੋਕ ਦਿੱਤਾ, ਇਹ ਉੱਥੋਂ ਰੋਕ ਕੇ ਕਰ ਲੈਣ, ਸਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਜਿਹੜਾ ਸਾਡਾ ਪੰਜ ਰਿਵਰ ਨੇ, ਝਨਾਅ, ਜਿਹਲਮ, ਰਾਵੀ, ਸਤਲੁਜ ਤੇ ਬਿਆਸ, ਉਹਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਲੇਕਿਨ ਸਾਡਾ ਸਤਲੁਜ ਜਮਨਾ ਲਿੰਕ ਨਹੀਂ ਬਣ ਸਕਦਾ, ਉਹ ਹਾਈਵੇ ਕਨਵਰਟ ਕਰ ਦਿਓ। ਮੈਂ ਗਡਕਰੀ ਸਾਹਿਬ ਨੂੰ ਕਹੂੰਗਾ, ਇਹ ਮੇਰੀ ਗੱਲ ਦਾ ਮੌਕਾ ਲਓ।
ਕਹਿਣ ਲੱਗਾ ਸੀ ਵੀ ਇਹ ਉਹਨਾਂ ਦੇ ਅੰਡਰ ਆਉਂਦਾ, ਇਹ CM ਸਾਹਿਬ ਵੀ ਨਹੀਂ ਕਰ
ਚਲੋ, ਪ੍ਰਪੋਜ਼ਲ ਤੇ ਕਰ ਹੀ ਸਕਦੇ ਆ। ਗਡਕਰੀ ਸਾਹਿਬ ਨੂੰ ਕਹਿਣ ਕਿ ਇੰਨਾ ਜੀ ਕਰ ਰਹੇ ਹੋ ਤੁਸੀਂ, ਇਹ ਬਣਨੀ ਨਹੀਂ ਹੈ, ਠੀਕ ਹੈ, ਤੇ ਤੁਸੀਂ ਇਹਨੂੰ ਕਰ ਲਓ, ਓਨਾ ਘੱਗਰ ਤੇ ਖਰਚਾ ਕਰਕੇ ਉਧਰੋਂ ਪਾਣੀ ਕੱਢ ਲਓ ਤੇ ਸਾਡੀ ਐਕਸਪ੍ਰੈਸਵੇ ਬਣਾ ਦਿਓ, ਅਸੀਂ ਸਿੱਧਾ ਹੀ ਸਤਲੁਜ ਜਮਨਾ 2 ਘੰਟੇ 'ਚ ਪਹੁੰਚ ਜਾਵਾਂ। ਗਡਕਰੀ ਸਾਹਿਬ ਲਈ ਬਹੁਤ ਵਧੀਆ ਆਈਡੀਆ, ਲੈ ਲਓ ਗਡਕਰੀ ਸਾਹਿਬ।
ਮੈਂ ਸ਼ੁਰੂਆਤ 'ਚ ਇੱਕ ਗੱਲ ਕਹੀ ਸੀ ਕੈਮਰਾ ਸ਼ੁਰੂ ਹੋਣ ਤੋਂ ਪਹਿਲਾਂ, ਮੈਂ ਕਿਹਾ ਇਹ ਪਤਾ ਨਹੀਂ ਸਾਡੀ ਗੱਲ ਕਿੱਥੇ ਤੱਕ ਜਾਊਗੀ, ਕਿਹੜੇ ਮਸਲੇ ਤੇ ਪਹੁੰਚੇਗੀ, ਕਿਉਂਕਿ ਹਮੇਸ਼ਾ ਅਸੀਂ ਬਹਿੰਦੇ ਕਿਸੇ ਹੋਰ ਮਸਲੇ ਤੇ ਆ ਤੇ ਗੱਲ ਪਹੁੰਚ ਕਿੱਥੇ ਹੋਰ ਜਾਂਦੀ ਹੈ। ਚਲੋ ਵਧੀਆ ਗੱਲ ਹੈ ਵੀ ਹਰ ਮਸਲੇ ਤੇ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ।
ਪੰਜਾਬ ਦੀ ਹੋਣੀ।
ਹਾਂ, ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ।
ਪੰਜਾਬ ਦੀ ਐਗਰੀਕਲਚਰ ਡਾਈਵਰਸਿਟੀ, ਪੰਜਾਬ ਦੀ MSP ਦੀ ਪ੍ਰੋਬਲਮ।
ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਮੈਨੂੰ ਦੇਖ ਕੇ ਇਹ ਵੀ ਲੱਗਦਾ ਵੀ ਇਹਦੇ ਨਾਲ ਜਿਹੜੀ ਮਰਜ਼ੀ ਗੱਲ ਕਰ ਲਓ।
ਜਿਹੜੀ ਮਰਜ਼ੀ ਕਰ ਲਓ ਜੀ। ਮੈਂ ਵਾਹਿਗੁਰੂ ਦਾ ਧੰਨਵਾਦੀ ਹਾਂ, ਉਸ ਪਰਮਾਤਮਾ ਦਾ, ਅੱਲਾ ਦਾ, ਕਿ ਮੈਨੂੰ ਉਹਨੇ ਮੇਰੇ ਪਿਤਾ ਦੀ ਡਾਇਰੈਕਸ਼ਨ ਤੇ, ਮੇਰੇ ਪਿਓ ਦਾ, ਉਹ ਯੰਗ ਚਲੇ ਗਏ 49 ਸਾਲ ਦੀ ਉਮਰ 'ਚ, ਲੇਕਿਨ ਮੈਨੂੰ ਇੱਕ ਦੇਣ ਦੇ ਕੇ ਗਏ ਕਿ ਤੂੰ ਪੜ੍ਹਨਾ ਹੈ, ਹਿਸਟਰੀ ਪੜ੍ਹਦਾ ਹੈ, ਐਗਰੀਕਲਚਰ ਬਾਰੇ ਪੜ੍ਹਦਾ ਹੈ, ਮਿਲਟਰੀ ਸਟੱਡੀਜ਼ ਪੜ੍ਹਦਿਆਂ ਨੂੰ ਮੈਨੂੰ 40 ਸਾਲ ਹੋ ਗਏ, 35 ਤੇ ਹੋ ਹੀ ਗਏ। ਮੇਰਾ ਇੰਟਰਸਟ ਇੰਨਾ ਹੈ, military history, military strategic defence, international relations, history, British history, India history, Genghis Khan, Mughal history, Middle East the history from Saladin to Jerusalem, Europe the history. ਇਹ ਤੇ ਮੇਰੇ ਘਰ ਕਿਤਾਬਾਂ ਪੜ੍ਹੀਆਂ ਨੇ ਤੇ ਮੈਂ ਕਹਿੰਦਾ ਕੋਈ ਵੀ ਇੱਕ ਕਮੇਟੀ ਬਣੇ, ਠੀਕ ਹੈ, ਆਈਏਐਸ ਅਫਸਰ ਸੀਨੀਅਰ ਦੀ, ਤੇ ਚੈੱਕ ਕਰਕੇ ਆ ਜਾ ਕਿ ਮੈਂ ਕਿੰਨੀਆਂ ਕਿਤਾਬਾਂ ਪੜ੍ਹੀਆਂ ਨੇ। ਇਹ CM ਸਾਹਿਬ ਵੀ ਬਣਾ ਲੈਣ ਕਿ ਕਿਤੇ ਮੈਂ ਝੂਠ ਤਾਂ ਨਹੀਂ ਬੋਲ ਰਿਹਾ, ਆ ਜਾਣ ਤੇ ਫਿਰ। ਇਸ ਕਰਕੇ ਮੈਂ ਹਰ ਇੱਕ ਗੱਲ ਦਾ ਜਵਾਬ ਦੇ ਸਕਦਾ। ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿਹੜੀ ਪੰਜਾਬ ਨਾਲ ਰਿਲੇਟਡ ਹੋਏ, ਇੰਡੋ ਪਾਕਿਸਤਾਨ ਡਿਫੈਂਸ ਨਾਲ ਰਿਲੇਟਡ ਹੋਏ, ਜੀਓ ਪੋਲਿਟਿਕਸ ਨਾਲ ਰਿਲੇਟਡ ਹੋਏ, ਪੰਜਾਬ ਦੀ ਵਾਟਰ ਦੇ ਨਾਲ ਇਸ਼ੂ ਹੋਏ, ਪੰਜਾਬ ਦੇ ਐਗਰੇਰੀਅਨ ਕ੍ਰਾਈਸਿਸ ਦੀ ਪ੍ਰੋਬਲਮ ਇਸ਼ੂ ਹੋਏ, ਪ੍ਰੋਕਿਉਰਮੈਂਟ ਦੀ ਇਸ਼ੂ ਹੋਏ, paddy, wheat, ground water table, ਕਿਸੇ ਤੇ ਵੀ ਗੱਲ ਕਰ, ਕੋਈ ਵੀ ਬੈਠ ਜਾਏ ਜਿਹੜਾ ਆਪਣੇ ਆਪ ਨੂੰ ਕਹਿੰਦਾ ਪੋਲੀਟੀਸ਼ੀਅਨ, ਪੋਲੀਟੀਕਲ ਬਾਕੀ ਪਾਰਟੀ ਦੇ, ਮੈਂ ਆਪਣੀ ਪਾਰਟੀ ਨੂੰ ਤੇ ਚੈਲੰਜ ਨਹੀਂ ਕਰ ਸਕਦਾ ਨਾ। ਹੋਰ ਕਿਸੇ ਪੋਲੀਟੀਕਲ ਪਾਰਟੀ ਦਾ ਗੱਲ ਕਰਨਾ ਚਾਹੁੰਦਾ, ਕੋਈ ਵੀ ਆ ਜਾਏ। ਜਾਖੜ ਸਾਹਿਬ ਮੇਰੇ ਭਰਾ ਨੇ, ਵੱਡੇ ਭਰਾ ਨੇ, ਉਹ ਵੀ ਪੜ੍ਹੇ ਲਿਖੇ ਨੇ, ਬੜਾ ਪੜ੍ਹਦੇ ਨੇ, ਅਸੀਂ ਮੇਰੇ ਨਾਲ ਉਹ ਵੀ ਡਿਸਕਸ ਕਰ ਲੈਣ।
ਪਾਣੀ ਦੇ ਤਾਂ ਉਹਨਾਂ ਦਾ ਵੀ ਸਟੈਂਡ ਹੀ ਸੀ, ਅਸੀਂ ਪਾਣੀ ਜਾਣ ਨਹੀਂ ਦਿੰਦੇ।
ਕਿਉਂਕਿ ਪੰਜਾਬ ਦੇ ਫਾਰਮਰ, ਬੇਸ਼ੱਕ ਉਹ ਰਾਜਸਥਾਨ ਦੇ ਵੀ ਉਹਨਾਂ ਦੀਆਂ ਸਟੇਕ ਹੋਲਡਰ ਨੇ, ਲੇਕਿਨ ਪੰਜਾਬ ਨਾਲ ਤੇ ਉਹ ਪੰਜਾਬ ਦੇ ਲੀਡਰ ਨੇ, ਪਾਣੀ ਤੇ ਅਸੀਂ ਦੇ ਹੀ ਨਹੀਂ ਸਕਦੇ। ਮੈਂ ਤਾਂ ਕਈ ਵਾਰੀ ਹਾਸੇ ਮਜ਼ਾਕ, ਜਦੋਂ ਕਈ ਵਾਰੀ ਹਰਿਆਣੇ ਵਾਲਿਆਂ ਨਾਲ ਪੁਲਿਸ ਜਾਂ ਆਈਏਐਸ ਅਫਸਰ ਨਾਲ ਮੀਟਿੰਗ ਹੁੰਦੀ ਹੁੰਦੀ ਸੀ ਨਾ, ਤੇ ਜਦੋਂ ਅਸੀਂ ਇਕੱਠੇ ਮਿਲ ਕੇ ਲੰਚ ਤੇ ਕਿਸੇ ਵੇਲੇ ਬੈਠਣਾ, ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਜੀ, ਹੋਰ ਸਾਡੇ ਕੋਲ ਜੋ ਮਰਜ਼ੀ ਮੰਗ ਲਓ, ਪਾਣੀ ਨਾ ਮੰਗਿਓ।
ਪਰ ਗੱਲ ਹੈ ਕਿਸਾਨ ਅੰਦੋਲਨ ਵੇਲੇ ਮੈਨੂੰ ਵੀ ਲੱਗ ਰਿਹਾ, ਚਲੋ ਮੁੱਦੇ ਤੋਂ ਆਪਾਂ ਇੱਧਰ ਹੋ ਗਏ, ਉਹ ਤੇ ਦੁਬਾਰਾ ਸਵਾਲ ਪੁੱਛੂੰਗਾ, ਗੱਲਾਂ 'ਚੋਂ ਗੱਲ ਹੈ। ਕਿਸਾਨ ਅੰਦੋਲਨ ਵੇਲੇ ਅਸੀਂ ਇਕੱਠੇ ਹੁੰਦੇ ਹਾਂ, ਹੜ੍ਹਾਂ ਦੇ ਵਿੱਚ ਅਸੀਂ ਇਕੱਠੇ ਹੋ ਜਾਂਦੇ ਹਾਂ, ਤੇ ਜਦੋਂ ਪਾਣੀ ਦਾ ਮਸਲਾ ਆਉਂਦਾ ਅਸੀਂ ਅਲੱਗ-ਅਲੱਗ ਹੋ ਜਾਂਦੇ ਹਾਂ, ਉਦੋਂ ਸਾਡੇ 'ਚ ਆਪਸ 'ਚ ਲੜਾਈਆਂ ਪੈ ਜਾਂਦੀਆਂ। ਵੈਸੇ ਅਸੀਂ ਛੋਟੇ ਭਰਾ ਵੱਡੇ ਭਰਾ ਦੀ ਗੱਲ ਕਰਦੇ ਰਹਿੰਦੇ ਹਾਂ।
ਕਿਹਦੇ ਨਾਲ?
ਹਰਿਆਣੇ ਦੇ ਨਾਲ।
ਦੇਖੋ, ਪਾਣੀ ਵਾਲਾ ਮਸਲਾ ਜਿਹੜਾ ਹੈ ਨਾ, ਅਸੀਂ ਵੰਡ ਨਹੀਂ ਪਾਈ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕੁੰਵਰ ਜੀ, ਇੱਕ ਬ੍ਰਿਟਿਸ਼ਰਸ ਨੇ ਫਾਈਲ ਪੈਦਾ ਕੀਤੀ 1938 ਦੇ ਵਿੱਚ, ਕਿਉਂਕਿ ਉਹਨਾਂ ਨੇ ਆਪਣੇ ਦੋ ਤਿੰਨ ਬੰਦੇ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਦੇ ਵਿੱਚ ਫਿੱਟ ਕੀਤੇ ਇੰਟੈਲੀਜੈਂਸ ਏਜੰਸੀ ਦੇ। ਠੀਕ ਹੈ, ਉਹਨਾਂ 'ਚ ਇੱਕ ਅਲੈਗਜ਼ੈਂਡਰ ਨਾਂ ਦਾ ਵੀ ਸੀ, ਪਰ ਜਿਹੜਾ ਬਾਅਦ 'ਚ ਕਾਬੁਲ ਵਾਲਿਆਂ ਨੇ ਵੱਢ ਟੁੱਕ ਕਰਕੇ ਉਹਨੂੰ ਮਾਰਿਆ ਸੀ। ਉਹ ਇੱਥੋਂ ਬਾਅਦ ਉੱਥੇ ਚਲ ਗਿਆ ਸੀ ਕਾਬੁਲ 'ਚ।
ਕਾਬੁਲ।
ਉਹਨਾਂ ਨੇ ਇਹ ਸਟੱਡੀ ਕੀਤਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਨਾਲ ਕਿਸੇ ਨੇ ਟੱਕਰ ਨਹੀਂ ਲਈ। ਪੂਰੇ ਹਿੰਦੁਸਤਾਨ 'ਚ 565 ਮੋਨਾਰਕੀਸ ਨੇ, ਜਿਨ੍ਹਾਂ ਦੇ ਤਹਿਤ, ਜਿਨ੍ਹਾਂ ਦੇ ਥਰੂ, ਇਨਕਲੂਡਿੰਗ ਪਟਿਆਲਾ ਫੁਲਕੀਆਂ ਵਾਲੇ ਜਿਹਨੂੰ ਕਹਿੰਦੇ ਨੇ, ਉਹਨਾਂ ਦੇ ਥਰੂ ਵੀ, ਇਹ ਵੀ ਉਹਨਾਂ ਨਾਲ ਅੰਗਰੇਜ਼ਾਂ ਨਾਲ ਰਲੇ। ਚਲੋ ਅਹਿਮਦ ਸ਼ਾਹ ਅਬਦਾਲੀ ਨਾਲ ਰਲੇ, ਇਹ ਵੱਖਰੀ ਗੱਲ ਹੈ, ਅੰਗਰੇਜ਼ਾਂ ਨਾਲ ਵੀ ਰਲੇ। ਪਿੱਛੇ ਜੇ ਕੋਈ ਦੱਸ ਰਿਹਾ ਸੀਗਾ ਕਿ ਕੈਪਟਨ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਫੁਲਕੀ, ਮਹਾਰਾਜਾ ਰਣਜੀਤ ਸਿੰਘ ਸਾਨੂੰ ਵੀ ਅਬਜ਼ੌਰਬ ਕਰਨਾ ਚਾਹੁੰਦੇ ਸੀ, ਇਸ ਕਰਕੇ ਅਸੀਂ ਕਰੇ।
ਤਾਂ ਹੀ
ਇਹਦਾ ਮਤਲਬ ਤੁਸੀਂ ਐਡਮਿਟ ਕਰ ਰਹੇ ਹੋ ਕਿ you were not bothered about the Khalsa kingdom or the Khalsa Raj, you were concerned about your Phulkian state, well and good. ਤੁਸੀਂ ਤਾਂ ਕੁਝ ਨਹੀਂ ਕਰ ਸਕਦੇ ਹੁਣ because you are no more royal monarchy, you are rudiment, ਜੋ ਵੀ ਕਰ ਰਹੇ ਹੋ ਠੀਕ ਹੈ।
ਖਾਲਸਾ ਰਾਜ ਦੇ ਖਿਲਾਫ ਆ, ਪਰ ਗੋਰਿਆਂ ਦੇ ਨਾਲ ਆ।
ਓਕੇ, ਉਹ ਉਹਨਾਂ ਦੇ ਵੱਡੇ ਵਡੇਰਿਆਂ ਨੇ ਕੀਤੀ ਹੈ। ਕੈਪਟਨ ਸਾਹਿਬ ਤੇ ਚਲੋ ਵੱਖਰੀ ਗੱਲ ਹੈ ਕਿ CM Punjab ਕਈ ਵਾਰੀ
ਇਸ ਦੇ ਪਿੱਛੇ ਵੀ ਬੜਾ ਵੱਡਾ ਇਤਿਹਾਸ ਹੈ, ਚਲੋ ਉਸ ਤੇ ਕਦੇ ਬੜੀ ਤਗੜੀ ਗੱਲ ਹੋ ਸਕਦੀ ਹੈ।
ਉਹ ਤੇ ਬੜੀ ਤਗੜੀ, ਬੜਾ ਤਗੜਾ ਇਤਿਹਾਸ। ਹਾਂ, ਹਾਓ ਉਸ ਇਤਿਹਾਸ ਦੇ ਵਿੱਚ ਵੀ ਕਿਵੇਂ ਕੁਝ ਝੂਠੀਆਂ ਗੱਲਾਂ ਮਿਲਾ ਕੇ ਸੱਚੀਆਂ ਬਣਾਈਆਂ ਗਈਆਂ। I have read it multiple books. ਚਲੋ, ਅਲਟੀਮੇਟਲੀ ਗੱਲ ਸਿਰਫ ਇਹ ਹੈ ਕਿ ਅੰਗਰੇਜ਼ਾਂ ਨੇ 565 ਮੋਨਾਰਕੀਜ਼ ਤੇ ਜਦੋਂ ਸਟੇਟ ਨੂੰ ਕੰਟਰੋਲ ਕੀਤਾ ਤੇ ਕਿਸੇ ਹੋਰ ਸਟੇਟ ਦੇ ਨਾਲ ਸਟੇਟ ਟੂ ਸਟੇਟ ਸੰਧੀ ਨਹੀਂ ਹੋਈ, ਕੰਟਰੀ ਟੂ ਕੰਟਰੀ ਸੰਧੀ ਨਹੀਂ ਹੋਈ, ਨੋ ਵਨ ਐਕਸੈਪਟ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਨਾਲ ਤੇ ਬ੍ਰਿਟਿਸ਼ ਗਵਰਨਮੈਂਟ ਦੀ ਥਰੂ ਈਸਟ ਇੰਡੀਆ ਕੰਪਨੀ ਸੰਧੀਆਂ ਨੇ ਦੋ, ਜਿਹੜੀਆਂ it is like equals. ਬਾਕੀ ਮੋਨਾਰਕੀਜ਼ ਤੇ ਇਸ ਗੱਲੋਂ ਹੀ ਲੜ ਪੈਂਦੀਆਂ ਸੀਗੀਆਂ ਕਿ ਦੇਖੋ ਜੀ, ਸਾਨੂੰ ਤੁਸੀਂ 21 ਤੋਪਾਂ ਦੀ ਸਲਾਮੀ ਨਹੀਂ ਦਿੰਦੇ, ਬਾਕੀ ਨੂੰ ਤੁਸੀਂ 21 ਦੀ ਦੇ ਰਹੇ ਹੋ, ਮੈਨੂੰ 15 ਦੀ ਦੇ ਰਹੇ ਹੋ, ਤੁਸੀਂ 18 ਕਰ ਦਿਓ। ਉਹਨਾਂ ਨੇ ਕਹਿਣਾ ਅੱਛਾ ਜੀ, ਤੁਸੀਂ ਇੰਜ ਕਰੋ, ਫਸਟ ਸੈਕੰਡ ਵਰਲਡ ਵਾਰ 'ਚ ਇੰਨੇ ਬੰਦੇ ਭੇਜੋ, ਫੇਰ ਕਰ ਦਿਆਂਗੇ। ਉਹ 40,000 ਬੰਦਾ ਸਾਡਾ ਭੇਜਿਆ ਇੱਥੋਂ, 30 ਮਰ ਗਿਆ, ਬਾਕੀ 10 ਵਾਪਸ ਆਇਆ। ਉਹਦੇ ਨਾਲ ਉਹਨਾਂ ਨੂੰ 21 ਤੋਪਾਂ ਦੀ ਸਲਾਮੀ ਮਿਲ ਗਈ। ਇਹਦਾ ਜਵਾਬਦੇਹ ਤੇ ਇਤਿਹਾਸ ਹੈ, ਇਹ ਹੁਣ ਤੇ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਇਹ ਤੇ ਜਿਹੜੇ ਮਰ ਗਏ ਵਿਚਾਰੇ, ਜਿਨ੍ਹਾਂ ਦੇ ਪਰਿਵਾਰ ਉਦੋਂ ਰੁਲੇ ਹੋਣਗੇ, ਉਹ ਵੀ ਗਰੀਬ ਪਰਿਵਾਰਾਂ ਚੋਂ। ਉਹ ਠੀਕ ਹੈ, ਸਾਡੀ ਪੰਜਾਬੀ ਤਗੜੇ ਆ, ਸਾਨੂੰ ਲੜਨ ਦੀ ਕਿਤੇ ਵੀ ਕਹੋਗੇ। ਕੱਲ੍ਹ ਇੱਕ ਮੁੰਡਾ ਥੱਪੜ ਮਾਰ ਕੇ ਹੀ ਫੇਮਸ ਹੋ ਗਿਆ ਅਬੂ ਧਾਬੀ 'ਚ, ਜੁਝਾਰ ਸਿੰਘ ਢਿੱਲੋਂ।
ਜੁਝਾਰ ਸਿੰਘ। ਚਮਕੌਰ ਸਾਹਿਬ ਦਾ।
ਉਹ ਮੈਂ ਹਾਲਾਂਕਿ ਢਿੱਲੋਂ ਆ, ਚਲੋ ਮੈਂ ਉਹਨੂੰ ਇੰਨਾ ਟਰਾਈਬਲ 'ਚ ਨਹੀਂ ਜਾਣਾ ਚਾਹੁੰਦਾ, ਪਰ ਠੀਕ ਆ, ਪੰਜਾਬੀ ਆ। ਅਲਟੀਮੇਟਲੀ ਗੱਲ ਸਿਰਫ ਇੰਨੀ ਹੈ ਕਿ ਇਸੇ ਤਰੀਕੇ ਨਾਲ ਜੇ ਅਸੀਂ ਹੁਣ ਕਰਨਾ ਆ ਤੇ ਸਾਡਾ ਉਸ ਫਾਈਲ ਨੂੰ ਇਹਨਾਂ ਨੇ ਚੁੱਕ ਕੇ ਸਭ ਤੋਂ ਪਹਿਲੇ ਜਿਹੜੀ ਡਿਵੀਜ਼ਨ ਕੀਤੀ ਪੰਜਾਬ ਦੀ, ਉਹਨਾਂ ਨੇ 1906 'ਚ ਕਿ 1912 'ਚ ਕੀਤੀ ਗੋਰਿਆਂ ਨੇ, ਨਾਰਥ ਵੈਸਟ ਫਰੰਟੀਅਰ ਬਣਾਇਆ ਪੰਜਾਬ ਚੋਂ ਕੱਢ ਕੇ ਵੱਖਰਾ, ਠੀਕ ਹੈ, ਕਿਉਂਕਿ ਇਹਨਾਂ ਨੇ ਕਿਹਾ ਵੀ ਇੱਕੋ ਹੀ ਬੰਦੇ ਤਗੜੇ ਨੇ ਜਿਹੜੇ ਲੜਨਗੇ ਜੇ ਕਦੇ ਜ਼ਰੂਰਤ ਪਈ। ਫਿਰ ਇਹਨਾਂ ਨੇ ਕਿਹਾ ਕਿ ਤਰੀਕਾ ਕੀ, ਉਹਨਾਂ ਵੰਡ ਦਿਓ। ਫਿਰ ਹੁਣ ਬਾਅਦ 'ਚ ਕੀ ਕੀਤਾ, 1947 'ਚ ਫਿਰ ਸਾਨੂੰ ਵੰਡ ਦਿੱਤਾ। ਉਹ ਫਾਈਲ ਸਾਡੀ ਗਵਰਨਮੈਂਟ ਕੋਲ ਆ ਗਈ, ਠੀਕ ਹੈ। ਸਾਡੀ ਗਵਰਨਮੈਂਟ ਨੇ ਕੀ ਕੀਤਾ ਕਿ ਅਜੇ ਵੀ ਇਹ ਤਗੜੇ ਨੇ, ਖਾਲਸਿਆਂ ਦਾ ਕੋਈ ਪਤਾ ਨਹੀਂ, ਹਿਮਾਚਲ ਤੇ ਵੀ ਕਬਜ਼ਾ ਕਰ ਲੈਣ, ਹਰਿਆਣੇ ਤੇ ਵੀ ਕਰ ਲੈਣ, ਕਿ ਤੋੜੋ ਇਹਨਾਂ ਨੂੰ। ਇਹਨਾਂ ਨੂੰ ਫਿਰ 1966 ਚ ਵੰਡ ਦਿੱਤਾ। ਫਿਰ ਹੁਣ ਅੱਗੇ ਫਾਈਲ ਲੈ ਗਏ ਆ ਪ੍ਰੈਜ਼ੈਂਟ ਗਵਰਨਮੈਂਟ। ਇਹਨਾਂ ਨੂੰ ਥੋੜ੍ਹਾ ਜਿਹਾ ਡਰਨਾ ਚਾਹੀਦਾ ਇਸ ਗੱਲ ਤੋਂ, ਦੋਨੇ ਸਿਆਣੇ ਨੇ, ਪ੍ਰਾਈਮ ਮਿਨਿਸਟਰ ਵੀ ਤੇ ਅਮਿਤ ਸ਼ਾਹ ਜੀ ਵੀ। ਹੁਣ ਇਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ? ਹੁਣ ਇਹਨੂੰ ਤੇ ਅੱਗੇ ਨਹੀਂ ਵੰਡਿਆ ਜਾ ਸਕਦਾ ਇਸ ਪੰਜਾਬ ਨੂੰ।
ਇਸ ਨੂੰ
ਹੁਣ ਕੀ ਕਰਨਾ ਸ਼ੁਰੂ ਕਰਤਾ ਕਿ ਅੰਮ੍ਰਿਤਪਾਲ, ਸੁਖਬੀਰ ਬਾਦਲ, ਇੱਕ ਹੋਰ ਗਰੁੱਪ ਆ।
ਗਿਆਨੀ ਹਰਪ੍ਰੀਤ ਸਿੰਘ ਜੀ।
ਹਾਂਜੀ, ਹਰਪ੍ਰੀਤ ਸਿੰਘ ਜੀ ਨੂੰ। ਹੁਣ ਇਹਨਾਂ ਨੇ ਕੀ ਕਰਨਾ ਚਾਹੀਦਾ? ਇਹ ਤਿੰਨੇ ਜਾਣੇ ਸਵੇਰੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ, ਉਹਦੇ ਕੋਲੋਂ ਆਗਿਆ ਲੈਂਦੇ ਨੇ, ਉਹਨੂੰ ਹੀ ਬੇਨਤੀ ਕਰਦੇ ਨੇ ਕਿ ਜਨਾਬ, ਸਾਡਾ ਖਿਆਲ ਰੱਖਿਓ, ਚਾਰ ਪਹਰ ਰੈਣ ਸੁਖ ਬਤੀਤ ਹੋਈ, ਚਾਰ ਪਹਰ ਦਿਨ ਸੁਖ ਬਤੀਤ ਕਰਿਓ, ਸਾਨੂੰ ਤਰੱਕੀਆਂ ਬਖਸ਼ਿਓ। ਕਮਰੇ ਤੋਂ ਬਾਹਰ ਨਿਕਲਦਿਆਂ ਸਾਰ ਹੀ ਉਹ ਸੁੱਟ ਦਿੰਦੇ ਨੇ, ਇਲੈਕਸ਼ਨ 'ਚ ਜਾ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ। ਠੀਕ ਹੈ, ਅਲਟੀਮੇਟਲੀ ਕੀ ਹੋ ਰਿਹਾ ਕਿ ਹੁਣ ਇੰਜ ਦੀ ਡਿਵੀਜ਼ਨ ਦੀ ਜ਼ਰੂਰਤ ਨਹੀਂ, ਤੁਸੀਂ ਫਿਲਾਸਫੀ ਦੀ ਡਿਵੀਜ਼ਨ ਕਰਦੇ ਹੋ। ਜਦੋਂ ਇਹ ਪਾਰਲੀਮੈਂਟ ਜਾਣਗੇ, ਚਾਹੇ ਉਹ ਅੰਮ੍ਰਿਤਪਾਲ ਜਾਏ, ਚਾਹੇ ਸੁਖਬੀਰ ਬਾਦਲ ਦੇ ਮੈਡਮ ਜਾਣ ਜਾਂ ਆਪ ਜਾਣ ਜਾਂ ਕੋਈ ਹੋਰ ਜਾਏ, ਇਹ ਇਕੱਠੇ ਨਹੀਂ ਹੋਣਗੇ। ਪੰਜਾਬ ਵੰਡਿਆ ਗਿਆ ਫਰਦਰ, ਕਿਉਂਕਿ ਹੁਣ ਇਹਨਾਂ ਨੇ ਕੀਤਾ ਪੰਜਾਬ ਦਾ ਥਾਟ ਵੰਡ ਦਿਓ। ਠੀਕ ਹੈ, ਉਹਦੇ 'ਚ ਸਾਨੂੰ ਬੈਨੀਫਿਟ ਹੈ ਕਾਂਗਰਸ ਪਾਰਟੀ ਨੂੰ, ਠੀਕ ਹੈ, ਪਰ ਫਿਰ ਵੀ ਮੈਂ ਕਹੂੰਗਾ ਕਿ ਮੈਂ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਨੂੰ ਇਹ ਕਹੂੰਗਾ, ਅਸੀਂ ਧਰਮ ਦੇ ਮਸਲੇ 'ਚ ਦਖਲ ਨਾ ਦਈਏ। ਮੈਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ ਸੀ ਕਿ ਵੀ ਇੰਜ ਕਰਨਾ, ਮੈਂ ਕਿਹਾ ਜੀ ਅੱਗੇ ਕੀ ਖੱਟਿਆ ਤੁਸੀਂ? Don't interfere in religious matter of the Punjab. We are a Congress party. ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬੀ ਖੂਨ ਹੈ ਸਾਡੇ 'ਚ, ਅਸੀਂ ਦਖਲ ਨਹੀਂ ਦੇਣਾ ਰਿਲੀਜੀਅਸ, ਚਾਹੇ ਉਹ ਮੁਸਲਿਮ ਹੈ, ਚਾਹੇ ਸਿੱਖੀਜ਼ਮ ਹੈ, ਖਾਸ ਕਰਕੇ ਕਿਉਂਕਿ ਪ੍ਰੋਡੋਮੀਨੈਂਟ 50% ਤੋਂ ਜ਼ਿਆਦਾ ਰਿਲੀਜੀਅਸ ਫੋਲੋਇੰਗ ਤੇ ਇੱਥੇ ਸਿੱਖੀਜ਼ਮ ਦੀ ਹੈ।
ਸਿੱਖਾਂ।
ਅਸੀਂ ਕਿਉਂ ਕਰਨਾ ਇਹਦੇ 'ਚ? ਰਾਜਨੀਤੀ ਖੇਡੀਏ, ਪੰਜਾਬ ਸਟੇਟ ਲਈ ਕੰਮ ਕਰੀਏ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਦਲਿਤ ਸਮਾਜ ਦਾ ਹੈ, ਚਾਹੇ ਉਹ ਕ੍ਰਿਸਚਨ ਹੈ, ਉਹ ਮੈਂ ਸਾਰਿਆਂ ਨੂੰ ਇੱਕ ਸਮਝਦਾ ਹਾਂ। ਠੀਕ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇਸੇ ਨਿਸ਼ਚਾ ਨਾਲ ਅੰਮ੍ਰਿਤਸਰ ਸਿਟੀ 'ਚ ਇਲੈਕਸ਼ਨ ਇਸ ਕਰਕੇ ਲੜਨਾ ਚਾਹੁੰਦਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮੈਂ ਡਿਵੀਜ਼ਨ ਆਈਡੀਓਲੋਜੀ, ਅਸੀਂ ਬੀਜੇਪੀ ਵਾਲੀ ਆਈਡੀਓਲੋਜੀ ਜੇ ਕਾਂਗਰਸ ਵੀ ਅਡਾਪਟ ਕਰੂਗੀ, ਅੱਜ ਨਹੀਂ ਮਰੇ ਕੱਲ੍ਹ ਮਰ ਜਾਵਾਂਗੇ। ਸਾਨੂੰ ਇਸ ਫਿਲਾਸਫੀ ਚੋਂ ਬਾਹਰ ਆਉਣਾ ਚਾਹੀਦਾ। ਅਸੀਂ ਇਸ ਫਿਲਾਸਫੀ 'ਚ ਨਹੀਂ, ਜਿਹੜਾ ਪਿਆਰ ਹੈ ਉਹਨਾਂ ਦਾ ਸੈਲਫ ਇੰਟਰਸਟ ਹੈ, ਉਹ ਮੇਰੇ ਪੰਜਾਬ ਦੇ
ਕਿਉਂਕਿ ਅਰਬਨ ਸੀਟ ਤੇ ਵੈਸੇ ਹੀ ਕਿਹਾ ਜਾਂਦਾ ਵੀ ਹਾਂ ਵੀ ਜਿਹੜਾ ਚਿਹਰਾ ਹੈ ਉਹ ਤੁਹਾਡੇ ਵਾਲਾ ਨਹੀਂ ਚੱਲਦਾ।
ਮਤਲਬ ਹਿੰਦੂ ਚਿਹਰਾ ਹੋਣਾ ਚਾਹੀਦਾ।
ਹਿੰਦੂ ਚਿਹਰਾ ਹੋਣਾ ਚਾਹੀਦਾ।
ਕਿਉਂ? ਮੈਂ 34 ਸਾਲ ਪੁਲਿਸ 'ਚ ਰਹਿ ਕੇ ਟੈਰਰਿਜ਼ਮ ਲੜੀ ਹੈ। ਜਦੋਂ ਮੇਰੇ ਗੱਡੀਆਂ ਐਂਬੁਸ਼ ਹੁੰਦੀਆਂ ਸੀ ਜਾਂ ਗੋਲੀ ਚੱਲਦੀ ਸੀ, ਉਦੋਂ ਮੈਂ ਸਿੱਖ ਵਾਸਤੇ ਲੜਿਆ। ਉਦੋਂ ਬੱਚੇ ਜਿਹੜੇ ਸੀ ਹਿੰਦੂਆਂ ਦੇ ਬੱਚੇ ਨਹੀਂ ਬਚੇ, ਦਲਿਤ ਸਮਾਜ ਦੇ ਨਹੀਂ ਬਚੇ, ਸਿੱਖਾਂ ਦੇ ਨਹੀਂ ਬਚੇ। ਮੈਂ ਯੂਨੀਫਾਰਮ 'ਚ ਇਕੱਲੇ ਲਈ ਲੜਿਆ। ਜੇ ਪਟਿਆਲਾ ਸ਼ਹਿਰ ਇਹ ਸੋਚੇ, ਖਾਸ ਕਰਕੇ ਹੁਣ ਤੇ ਪੜ੍ਹ ਲਿਖ ਕੇ ਆ, ਇਹ 82 ਵਾਲੇ ਦਿਨ ਨਹੀਂ ਆ, ਹੁਣ 2024 ਚ 25 ਚ ਆ ਗਿਆ ਸੀ, 26 ਚ ਆ ਗਿਆ। ਠੀਕ ਹੈ, 27 ਚ ਆਉਣਾ ਜਦੋਂ ਇਲੈਕਸ਼ਨ ਹੋਣੀ ਹੈ। ਹੁਣ ਇੰਨੀ ਸੁਸਾਇਟੀ ਪੜ੍ਹ ਲਿਖ ਕੇ ਜੇ ਅਜੇ ਵੀ 1947 ਵਾਲੀ ਸੋਚ ਜਿਹੜੀ ਅੰਗਰੇਜ਼ਾਂ ਨੇ ਪੈਦਾ ਕਰਕੇ ਸਾਨੂੰ ਵੰਡਿਆ, ਵੰਡ ਕੇ ਫਿਰ ਸਾਡੀ ਲੜਾਈ ਕਰਾਈ ਸਿੱਖਾਂ ਤੇ ਮੁਸਲਮਾਨਾਂ ਦੀ।